ਹਾਂਜੀ, ਬਿਲਕੁਲ ਜੀ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਆਦੇਸ਼ ਆ ਵੀ ਸਰਕਾਰ ਜਿਹੜੀ ਆ ਤੁਹਾਡੇ ਦੁਆਰ 'ਤੇ ਆਊਗੀ। ਮਤਲਬ ਦਫ਼ਤਰਾਂ ਦੇ ਵਿੱਚ ਜਿਹੜੀ ਖੱਜਲ ਖੁਆਰੀ ਉਹਨੂੰ ਖਤਮ ਕਰਨ ਵਾਸਤੇ ਸਾਡੇ ਅਫਸਰ, ਸਾਡੇ ਮੰਤਰੀ ਸਾਹਿਬ, ਸਾਡੇ MLA ਸਾਹਿਬ ਅਤੇ ਸਾਨੂੰ ਮਤਲਬ ਵੀ ਘਰਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਹੁਣ ਤੁਸੀਂ ਵੇਖੋ ਕੈਂਪ ਲੱਗ ਰਿਹਾ, ਪਰਸੋਂ ਆਪਣੇ ਬਲਟੋਏ ਕੈਂਪ ਲੱਗਾ ਸੀ ਜੀ, ਸਾਡੇ ਵੀ ਆ ਪਿਛਲੇ ਮਹੀਨੇ ਇੱਥੇ ਸੁਰ ਸਿੰਘ ਵੀ ਕੈਂਪ ਲੱਗਾ। ਸਾਰੇ ਮਹਿਕਮਿਆਂ ਦੇ ਨਾਲ ਸੰਬੰਧਿਤ ਜਿਹੜੇ ਅਫਸਰ ਇੱਥੇ ਆਏ ਅਤੇ ਮਤਲਬ ਵੀ ਸਾਡਾ ਇਹ ਵੇਖੋ, ਸਾਡੀ ਸੋਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਸੋਚ ਆ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ, ਵੀ ਮਤਲਬ ਵੀ ਦਫ਼ਤਰਾਂ ਦੇ ਵਿੱਚ ਜਿਹੜਾ ਬਿਨਾਂ ਕਿਸੇ ਮਤਲਬ ਵੀ ਰੁਕਾਵਟ ਦੇ, ਬਿਨਾਂ ਕਿਸੇ ਮਤਲਬ ਵੀ ਰਿਸ਼ਵਤ ਦੇ, ਠੀਕ ਆ, ਮਤਲਬ ਵੀ ਲੋਕਾਂ ਦੇ ਕੰਮ ਜਿਹੜੇ ਆ ਉਹ ਵੇਖੋ 1076 ਨੰਬਰ ਇੱਕ ਜਿਹੜਾ ਉਹ 'ਤੇ ਤੁਸੀਂ ਆਪਣਾ ਫੋਨ ਕਰੋ, ਤੁਹਾਡੇ ਘਰ ਜਿਸ ਤਰ੍ਹਾਂ ਕੋਈ ਤੁਸੀਂ ਪਾਸਪੋਰਟ ਬਣਾਉਣਾ, ਲਾਇਸੈਂਸ ਜਾਂ ਹੋਰ ਕੋਈ ਰਾਸ਼ਨ ਕਾਰਡ, ਜੋ ਵੀ ਤੁਹਾਡਾ ਮਤਲਬ ਵੀ ਹੈਗਾ ਕੋਈ ਨਿੱਕੇ ਜਿਹੜੇ ਕੰਮ ਆ, ਉਹ ਤੁਹਾਡੇ ਘਰ ਆਣ ਕੇ ਜਿਹੜੇ ਕਰਦੇ ਆ।
ਤੇ ਸਰ, ਜਿਸ ਤਰ੍ਹਾਂ ਤੁਸੀਂ ਮੰਥ ਦੇ ਵਿੱਚ ਕਿੰਨਾ ਕੁ ਦੇਰ ਇੱਥੇ ਆਪਣੇ ਬੈਠਦੇ
ਸਾਡਾ ਵੇਖੋ, ਸਾਡਾ ਮੇਨ ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਹੈ ਜੀ ਪਟਿਆਲੇ, ਉੱਥੇ 4-5 ਦਿਨ ਉੱਥੇ ਲਾਈਦੇ ਆ ਵਰਕਿੰਗ ਡੇ ਦੇ ਵਿੱਚ।
ਜੀ?
ਉੱਥੇ ਪੰਜਾਬ ਦੇ ਸਾਰੇ ਜਿੰਨੇ ਆਪਣੇ ਬਿਜਲੀ ਦੇ ਨਾਲ ਸੰਬੰਧਿਤ ਜਿਹੜੇ ਆਪਣੇ ਖਪਤਕਾਰ ਆ, ਉਹ ਉੱਥੇ ਸਾਰੇ ਮਿਲਦੇ ਆ ਉੱਧਰ ਦੇ। ਅਤੇ ਬਾਕੀ ਜਿਹੜੇ ਇੱਧਰ ਫਿਰ ਜਦੋਂ ਸੈਚਰਡੇ ਸੰਡੇ ਛੁੱਟੀ ਹੁੰਦੀ ਆ ਜੀ, ਠੀਕ ਆ, ਉਹ ਫਿਰ ਅਸੀਂ ਇੱਧਰ ਆਪਣੇ ਹਲਕੇ ਦੇ ਵਿੱਚ, ਆਪਣੇ ਅੰਮ੍ਰਿਤਸਰ ਸਾਡੀ ਰਿਹਾਇਸ਼ ਆ, ਉੱਥੇ ਵੀ ਆ, ਅਤੇ ਉੱਥੇ ਵੀ ਮਤਲਬ ਵੀ ਵੱਖ ਵੱਖ ਹਲਕਿਆਂ ਤੋਂ ਜਿਹੜੇ ਬਿਜਲੀ ਖਪਤਕਾਰ ਉਹ ਆਉਂਦੇ ਆ। ਅਤੇ ਸ਼ਨੀ ਐਤਵਾਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਇੱਧਰ ਆਪਣੇ ਹਲਕੇ ਦੇ ਵਿੱਚ ਕੋਈ ਜਿੱਥੇ ਮਤਲਬ ਵੀ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ, ਆਪਣੇ ਵਰਕਰਾਂ ਦੇ ਨਾਲ, ਲੋਕਾਂ ਦੇ ਨਾਲ ਮਿਲੀਏ, ਅਤੇ ਇੱਥੇ ਫਿਰ ਪਿੰਡ ਅਸੀਂ ਘਰ ਮਤਲਬ ਵੀ ਬਹਿ ਕੇ ਇੱਥੇ ਸਾਰੀਆਂ ਮੁਸ਼ਕਿਲਾਂ ਜਿਹੜੀਆਂ ਹੱਲ ਕਰੀਦੀਆਂ ਜੀ।
ਇਸ ਵਾਰ ਸਰ, ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਪਈ ਹੈ ਤੇ ਬਿਜਲੀ ਵੀ ਬਹੁਤ ਵਧੀਆ ਕਿਸਾਨਾਂ ਨੂੰ ਮਿਲੀ ਹੈ, ਕਿਸਾਨ ਵੀ ਬਹੁਤ ਖੁਸ਼ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਵੇਖੋ ਜੀ, ਇਹ ਤੁਹਾਨੂੰ ਪਤਾ ਹੀ ਆ ਵੀ ਐਤਕੀ ਜਿਹੜਾ ਬਾਰਿਸ਼ਾਂ ਘੱਟ ਹੋਈਆਂ, ਠੀਕ ਆ, ਅਤੇ ਇਹ ਸਾਡਾ ਮਤਲਬ ਵੀ ਇੱਕ ਬੜਾ ਵੱਡਾ ਇਮਤਿਹਾਨ ਸੀ PSPCL ਦਾ, ਪਰ ਅਸੀਂ ਉਹਦੇ ਵਿੱਚ ਜਿਹੜਾ ਪਾਸ ਹੋਏ ਆ। ਇਹ ਬਾਰਿਸ਼ ਨਾ ਹੋਣ ਦੇ ਬਾਵਜੂਦ ਵੀ ਜਿਹੜੀ ਖੇਤਾਂ ਨੂੰ AP connection ਜਿਹੜੇ ਆਪਣੇ, ਕਿਉਂਕਿ ਪੈਡੀ ਦਾ ਸੀਜ਼ਨ ਸੀ ਝੋਨੇ ਦਾ, ਅਤੇ ਤਕਰੀਬਨ ਮਤਲਬ ਵੀ ਸਾਰੇ ਥਾਵਾਂ 'ਤੇ ਜਿਹੜੇ ਆ ਮਤਲਬ ਵੀ ਜਿਸ ਤਰ੍ਹਾਂ ਵੱਖ ਵੱਖ ਗਰੁੱਪ ਬਣਾਏ ਸੀ ਅਤੇ ਤਿੰਨਾਂ ਭਾਗਾਂ ਦੇ ਵਿੱਚ ਵੰਡ ਕੇ ਫੀਡਰਾਂ ਦਾ ਮਤਲਬ ਵੀ ਜਿਹੜਾ ਸੀ ਉਹ ਵੱਖ ਵੱਖ ਮਤਲਬ 8-8 ਘੰਟੇ ਜਿਹੜੀ ਬਿਜਲੀ ਆ ਉਹ ਪ੍ਰੋਪਰ ਦਿੱਤੀ ਆ। ਸ਼ਹਿਰਾਂ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਈ, AC ਚੱਲਦੇ ਰਹੇ ਆ ਜੀ, ਠੀਕ ਆ। ਅਤੇ ਮਤਲਬ ਵੀ ਕੋਈ ਵੇਖੋ ਹੈ ਤਾਂ ਬੜੀ ਮੁਸ਼ਕਿਲ ਹੀ ਬਿਜਲੀ, ਚਲੋ ਬਾਹਰੋਂ ਵੀ ਲੈਣੀ ਪਈ ਜੀ ਸਾਨੂੰ, ਠੀਕ ਆ, ਪਰ ਮਤਲਬ ਵੀ ਟਾਈਮ ਜਿਹੜਾ ਵਧੀਆ ਅਸੀਂ ਮਤਲਬ ਲੋਕਾਂ ਦਾ ਲੰਘਾਇਆ, ਕੋਈ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਗੀ। ਮਤਲਬ ਵੀ ਕਿਸਾਨ ਵੀ ਖੁਸ਼ ਆ, ਦੁਕਾਨਦਾਰ ਵੀ ਖੁਸ਼ ਆ ਤੇ ਜਿਹੜੇ ਆਪਣੇ ਉਦਯੋਗਪਤੀ ਆ, ਇੰਡਸਟਰੀਅਲਿਸਟ ਆ, ਉਹਨਾਂ ਨੂੰ ਵੀ ਪੂਰੀ ਸਪਲਾਈ ਮਿਲੀ ਹੈ। ਬਾਕੀ ਤੁਸੀਂ ਤਾਂ ਵਿਚਰਦੇ ਰਹਿੰਦੇ ਜੇ ਆ, ਸਾਰੇ ਆਪਣੇ ਕਿਸਾਨ ਹੀ ਤੇ ਸਾਰੇ ਵੀਰ ਬੈਠੇ ਆ, ਤੇ ਇਹਨਾਂ ਨੂੰ ਪੁੱਛੋ ਜੀ। ਮੇਰਾ ਬਿਜਲੀ ਵੱਲੋਂ ਤਾਂ ਕੋਈ ਮੁਸ਼ਕਲ ਨਹੀਂ। ਮਤਲਬ ਵੀ ਮੈਨੂੰ ਹੈਰਾਨੀ ਵਾਲੀ ਗੱਲ ਇਹ ਗੱਲ ਆ ਵੀ ਮੈਨੂੰ ਕਈਆਂ ਦੇ ਨਾ ਵੀਰਾਂ ਦੇ ਫੋਨ ਆਉਂਦੇ ਰਹੇ ਵੀ ਤੁਸੀਂ ਤਾਂ ਆਪਣਾ ਡਾਕਟਰ ਸਾਹਿਬ ਇੰਨੀ ਬਿਜਲੀ ਦੇ ਰਹੇ ਜੇ, ਤੁਸੀਂ ਧਰਤੀ 'ਚੋਂ ਪਾਣੀ ਮੁਕਾ ਦੇਣਾ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਭਰਾਵੋ ਵੇਖੋ, ਅਸੀਂ ਬਿਜਲੀ ਦਾ ਦੇਣੀ ਇਹ ਫਰਜ਼ ਆ ਸਾਡਾ, ਸਰਕਾਰ ਦਾ, ਸਾਡਾ ਵੀ ਫਰਜ਼ ਆ। ਸਰਕਾਰ ਵੀ ਮਤਲਬ ਵੀ 24 ਘੰਟੇ ਜਿਹੜੀ ਬਿਜਲੀ ਸਪਲਾਈ ਦੇਣ ਵਾਸਤੇ ਮਤਲਬ ਵੀ ਪਾਬੰਦ ਆ। ਤੇ ਮੋਟਰ ਜਿਹੜੀ ਚਲਾਉਣੀ ਤੁਸੀਂ ਆਪਣੇ ਲੋੜ ਅਨੁਸਾਰ ਚਲਾਓ ਜੀ। ਜਿੰਨੀ ਮੈਂ ਤੇ ਸਾਰੇ ਕਿਸਾਨਾਂ ਨੂੰ, ਸਾਰੇ ਹੋਰ ਵੀ ਖਪਤਕਾਰ ਵੀਰਾਂ ਨੂੰ ਵੀ ਜਿੰਨੀ ਆਪਾਂ ਨੂੰ ਇਹ ਨਹੀਂ ਵੀ ਸਪਲਾਈ ਵੱਧ ਆ ਗਈ ਤੇ ਆਪਾਂ ਵੱਧ, ਜਿੰਨੀ ਲੋੜ ਆ ਉਨੀ ਬਿਜਲੀ ਵਰਤੋ ਤੇ ਬਿਜਲੀ ਦਾ ਕੋਈ ਘਾਟਾ ਨਹੀਂ ਜੀ। ਸਾਡੇ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਆ ਜੀ, ਸਾਡੇ ਅਫਸਰ ਸਾਹਿਬਾਨ ਆ, ਜਿੱਥੇ ਇਹਨਾਂ ਨੇ ਮਤਲਬ ਆਹ ਸੀਜ਼ਨ ਦੇ ਵਿੱਚ ਆਪਣਾ ਦਿਨ ਰਾਤ ਇੱਕ ਕਰਕੇ ਜਿਹੜੀ ਬਿਜਲੀ ਆ ਮਤਲਬ ਵੀ ਉਹ ਨਿਰਵਿਘਨ ਸਪਲਾਈ ਦਿੱਤੀ ਆ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ। ਤੇ ਮੈਂ ਹੁਣ ਆ ਪਿਛਲੇ ਦਿਨੀਂ ਮਤਲਬ ਮੈਂ ਕਿਹਾ ਵੀ ਜਿੱਥੇ ਆਪਾਂ ਵੇਖੋ ਬਿਜਲੀ ਦੇ ਰਹੇ ਆ ਜੀ, ਆਪਾਂ ਟਿਊਬਵੈੱਲਾਂ ਨੂੰ ਦੇ ਰਹੇ ਆ, ਘਰਾਂ ਦੇ ਵਿੱਚ ਰੋਸ਼ਨੀਆਂ ਕਰ ਰਹੇ ਆ, ਠੀਕ ਆ, ਉਹਦੇ ਨਾਲ ਨਾਲ ਆਪਾਂ ਜਿਹੜਾ ਵਾਤਾਵਰਨ ਆ ਇਹਨੂੰ ਵੀ ਹਰਿਆ ਭਰਿਆ ਕਰਨਾ। ਤੇ ਪਿਛਲੇ ਦਿਨੀਂ ਅਸੀਂ ਆਪਣੇ ਇੱਕ ਇੱਥੇ ਮੀਟਿੰਗ ਕੀਤੀ ਸੀ ਅੰਮ੍ਰਿਤਸਰ, ਉੱਥੇ ਸਾਡੇ ਚੀਫ ਸਾਹਿਬ, ਸਾਡੇ ਐਸਈ ਬਾਰਡਰ ਜ਼ੋਨ ਦੇ ਤਿੰਨਾਂ ਜ਼ਿਲ੍ਹਿਆਂ ਦੇ ਐਕਸੀਅਨ ਸਾਰੇ, ਅਸੀਂ ਮਤਲਬ ਸ਼ੁਰੂਆਤ ਕੀਤੀ ਸੀ ਰੁੱਖ ਲਾਉਣ ਦੀ ਜੀ, ਠੀਕ ਆ। ਤੇ ਉਹਦੇ ਵਿੱਚ ਵੀ ਸਾਡੇ ਜਿਹੜੇ ਅਫਸਰ ਆ, ਐਕਸੀਅਨ, ਐਸਡੀਓ, ਸਾਡੇ ਜੇਈ, ਮਤਲਬ ਵੀ ਜਿੱਥੇ ਉਹ ਵੇਖੋ ਬਿਜਲੀ ਨਾਲ ਦੇ ਰਹੇ ਆ ਜੀ ਇਸ ਟਾਈਮ ਦੇ ਉੱਤੇ, ਮਤਲਬ ਉੱਥੇ ਨਾਲ ਆਪਣੀਆਂ ਸਬ ਡਿਵੀਜ਼ਨਾਂ ਜਿਹੜੀਆਂ ਉਹਨਾਂ ਦੀਆਂ ਜਾਂ ਗ੍ਰਿਡਾਂ ਨੇ ਜਿੱਥੇ ਵੀ ਜਗ੍ਹਾ, ਮਤਲਬ ਅਸੀਂ ਉਹਨਾਂ ਨੂੰ ਇਹ ਮਤਲਬ ਵੀ ਸਾਰਿਆਂ ਨੂੰ ਇਹ ਬੇਨਤੀ ਕੀਤੀ ਹੈ ਵੀ ਘੱਟੋ ਘੱਟ 500 ਬੂਟਾ, ਮਤਲਬ ਵੀ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ 500-500 ਬੂਟਾ ਲਾਓ। ਉਹਦੇ ਨਾਲ ਜਿਹੜਾ ਇਹ ਕੋਈ ਲੱਖ ਤੋਂ ਵੱਧ ਜਿਹੜਾ ਬੂਟਾ ਸਾਡਾ ਲੱਗ ਰਿਹਾ ਜੀ। ਤੇ ਇਹ ਅਸੀਂ ਮਤਲਬ ਵੀ ਇੱਧਰ ਵੀ ਵੇਖੋ, ਮੈਂ ਉਹਨਾਂ ਦੀ ਸ਼ਲਾਘਾ ਕਰਦਾ ਤੇ ਬਹੁਤ ਧੰਨਵਾਦ ਕਰਦਾ ਜੀ ਜਿਹੜੇ ਸਾਡੇ ਐਸਡੀਓ ਸਾਹਿਬਾਨ, ਜੇਈ ਸਾਹਿਬਾਨ, ਐਕਸੀਅਨ ਜਿਹੜੇ ਨੇ, ਉਹ ਮਤਲਬ ਵੀ ਇਹਨੂੰ ਆਪਣੇ ਵਾਤਾਵਰਨ ਨੂੰ ਇਹਨੂੰ ਹਰਾ ਭਰਾ ਕਰਨ ਵਾਸਤੇ ਵੀ ਮਤਲਬ ਵੀ ਬਹੁਤ ਵੱਡਾ ਜਿਹੜਾ ਉਹ ਸਹਿਯੋਗ ਦੇ ਰਿਹਾ।